ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਮੈਂ ਤੁਹਾਨੂੰ ਇੱਕ ਰੀਅਲ ਸਟੋਰੀ ਸੁਣਾਉਣ ਲੱਗਿਆ ਸੋਢੀ ਨਾਮ ਦੇ ਬੰਦੇ ਦੀ, ਜਿਹਨੇ ਕਿ 18 ਕਤਲ ਕੀਤੇ 11 ਮਹੀਨਿਆਂ ਦੇ ਪੀਰੀਅਡ ਦੇ ਵਿੱਚ। ਸੋਢੀ ਪੰਜਾਬ ਦਾ ਰਹਿਣ ਵਾਲਾ ਸੀ ਬਾਈ, ਇੱਕ ਆਮ ਪਰਿਵਾਰਕ ਬੰਦਾ ਸੀ, ਸ਼ਾਦੀਸ਼ੁਦਾ ਸੀ, ਦੋ ਬੱਚਿਆਂ ਦਾ ਪਿਓ ਸੀ ਤੇ ਆਮ ਜ਼ਿੰਦਗੀ ਜਿਉਂਦਾ ਸੀ ਆਪਣੇ ਵਾਂਗ ਜਿਵੇਂ ਆਪਾਂ ਜਿਉਂਦੇ ਆ। ਕੋਈ ਬਾਹਲੀ ਤਕੜੀ ਕਮਾਈ ਨਹੀਂ ਸੀ, ਕੋਈ ਬਾਹਲਾ ਹਾਈ ਕਲਾਸ ਨਹੀਂ ਸੀ, ਕੋਈ ਬਾਹਲਾ ਲੋਅਰ ਕਲਾਸ ਵੀ ਨਹੀਂ ਸੀ, ਮਿਡਲ ਕਲਾਸ ਬੰਦਾ ਸੀ। ਗੈਰਜ ਸੀ ਸੋਢੀ ਦਾ ਆਪਣਾ, ਇੱਕ ਗੈਰਜ ਸੀ। ਤੇ ਇਸ ਬੰਦੇ ਨੇ ਬਾਈ 18 ਕਤਲ ਕੀਤੇ 11 ਮਹੀਨਿਆਂ ਦੇ ਵਿੱਚ। ਤੁਸੀਂ ਆਪ ਸੋਚ ਸਕਦੇ ਹੋ ਵੀ ਕਿੰਨਾ ਬੰਦਾ ਦਰਿੰਦਗੀ ਹੋਊ ਜਾਂ ਕਿੰਨਾ ਇੰਨੇ ਕੁ ਸ਼ਾਰਟ ਪੀਰੀਅਡ ਦੇ ਵਿੱਚ 11 ਮਹੀਨਿਆਂ ਦੇ ਵਿੱਚ 18 ਕਤਲ ਕਰਨੇ ਕਿੰਨੇ ਮੁਸ਼ਕਲ ਰਹੇ ਹੋਣਗੇ ਜਾਂ ਕਿਸ ਤਰੀਕੇ ਨਾਲ ਉਹ ਬੰਦੇ ਨੇ ਕਰੇ ਹੋਣਗੇ। ਮੁਸ਼ਕਲ ਤਾਂ ਚਲੋ ਉਹਨਾਂ ਲਈ ਆ ਜਿਨ੍ਹਾਂ ਦੇ ਪਰਿਵਾਰਾਂ ਨਾਲ ਇਹ ਚੀਜ਼ ਹੋਈ, ਬੜੀ ਗਲਤ ਹੋਈ। ਤੇ ਸੋਢੀ ਇੱਕ ਆਮ ਤੌਰ ਦਾ ਬੰਦਾ ਸੀ, ਗੈਰਜ ਚਲਾਉਂਦਾ ਸੀ, ਵਧੀਆ ਆਪਣੇ ਪਰਿਵਾਰ ਨਾਲ ਰਹਿੰਦਾ ਸੀ, ਪਰ ਉਹਦੇ ਨਾਲ ਬਈ ਇੱਕ ਸੱਟ ਲੱਗੀ। ਹੁਣ ਤੁਸੀਂ ਕਹਿ ਦੋਗੇ ਵੀ ਬਾਈ ਔਰਤਾਂ ਦੇ ਖਿਲਾਫ ਬਹੁਤ ਬੋਲਦਾ, ਪਰ ਇਸ ਦਾ ਕਾਰਨ ਵੀ ਇੱਕ ਔਰਤ ਹੀ ਬਣੀ। ਉਸਦੀ ਪਤਨੀ ਨੇ ਉਸ ਨੂੰ ਛੱਡਤਾ ਬਾਈ, ਦੋ ਬੱਚਿਆਂ ਦੇ ਹੋਣ ਦੇ ਬਾਵਜੂਦ ਵੀ, ਤੇ ਇਹ ਕਹਿ ਕੇ ਛੱਡਤਾ ਵੀ ਉਸ ਬੰਦੇ ਦੀ ਸੈਕਸ਼ੂਅਲ ਪਾਵਰ ਨਹੀਂ ਹੈਗੀ। ਸੋਢੀ ਨੂੰ ਇਹ ਕਹਿ ਕੇ ਛੱਡਤਾ ਵੀ ਤੇਰੇ ਵਿੱਚ ਉਹ ਪਾਵਰ ਨਹੀਂ ਹੈਗੀ, ਵੀ ਤੂੰ ਉਹ ਜਨਾਨੀ ਦੀ ਸੈਕਸ਼ੂਅਲ ਨੀਡ ਨਹੀਂ ਪੂਰੀ ਕਰ ਪਾਇਆ, ਤਾਂ ਕਰਕੇ ਉਹਨੇ ਆਹ ਰੀਜ਼ਨ ਦਿੱਤਾ ਆਪਣੇ ਪਤੀ ਨੂੰ ਛੱਡਣ ਲਈ। ਕੋਈ ਹੋਰ ਰੀਜ਼ਨ ਵੀ ਦੇ ਸਕਦੀ ਸੀ, ਪਰ ਉਹਨੇ ਸਪੈਸੀਫਿਕ ਇਹ ਰੀਜ਼ਨ ਦਿੱਤਾ ਵੀ ਮੈਂ ਸੈਟੀਸਫਾਈਡ ਨਹੀਂ, ਤਾਂ ਕਰਕੇ ਛੱਡ ਕੇ ਚੱਲੀ ਹਾਂ। ਤੇ ਇਹ ਸੁਣ ਕੇ ਕੋਈ ਵੀ ਮਰਦ ਹੋਊ ਜਾਂ ਕੋਈ ਵੀ ਬੰਦਾ ਹੋਊ ਬਾਈ, ਦੁੱਖ ਲੱਗਦਾ ਹਨਾ, ਬਹੁਤ ਹੱਡ ਬੀਤੀ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਦੁੱਖ ਲੱਗਦਾ, ਬੁਰਾ ਵੀ ਲੱਗਦਾ, ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਈਏ। ਤਾਂ ਸੋਢੀ ਨੇ ਬਈ ਉਸ ਦਿਨ ਤੋਂ ਬਾਅਦ ਸਹੁੰ ਖਾ ਲਈ ਵੀ ਉਹ ਨਾ ਐ ਗੁੱਸਾ ਭਰਿਆ ਹੀ ਗਿਆ, ਆਪਣੇ ਅੰਦਰ ਭਰੀ ਗਿਆ ਗੁੱਸਾ। ਹੁਣ ਕਿਸੇ ਨੂੰ ਦੱਸਣ ਜੋਗਾ ਵੀ ਨਹੀਂ ਸੀ ਹਨਾ ਵੀ ਮੇਰੀ ਪਤਨੀ ਨੇ ਆਹ ਕਾਰਨ ਦਿੱਤਾ ਉਹਨੂੰ ਛੱਡਣ ਦੇ ਮਾਰੇ ਨੂੰ ਹਨਾ। ਉਸ ਤੋਂ ਬਾਅਦ ਉਹਨੇ ਕੀ ਕੀਤਾ ਬਾਈ, ਉਹਦੇ ਨਾ ਗੈਰਜ ਦੇ ਵਿੱਚ ਕੋਈ ਵੀ ਗੱਡੀ ਸਮਰਾਉਣ ਆਉਂਦਾ ਸੀ ਤਾਂ ਉਹ ਉਹਨਾਂ ਦੀ ਗੱਡੀ ਸਮਾਰਦਾ। ਉਸ ਤੋਂ ਬਾਅਦ ਗੱਡੀ ਸਮਾਰਨ ਤੋਂ ਬਾਅਦ ਉਹਨਾਂ ਨੂੰ, ਜਦੋਂ ਆਪਾਂ ਗੱਡੀ ਸਮਾਰਦੇ ਹਾਂ ਹਰੇਕ ਬੰਦਾ ਟੈਸਟ ਡਰਾਈਵ ਲੈਂਦਾ ਹਨਾ, ਉਹਨਾਂ ਨੂੰ ਟੈਸਟ ਡਰਾਈਵ ਲੈ ਕੇ ਜਾਣ ਦਾ ਜਦੋਂ ਮਿਲਦਾ। ਸੋਢੀ ਨੇ ਪਹਿਲਾ ਕਤਲ ਜਿਹੜਾ ਕਰਿਆ ਸੀ ਉਹ ਇਹਨੇ ਐਂ ਕਰਿਆ, ਇਹ ਗੁੱਸੇ 'ਚ ਸੀ, ਗੈਰਜ ਤਾਂ ਚਲੋ ਖੋਲ੍ਹਣਾ ਹੀ ਹੁੰਦਾ, ਗੈਰਜ ਉਹਨੇ ਆਪਦਾ ਖੋਲ੍ਹਿਆ ਤੇ ਐਂ ਇੱਕ ਗਾਹਕ ਆਇਆ, ਗਾਹਕ ਦੀ ਗੱਡੀ ਸੀ ਇਹਦੇ ਕੋਲ, ਤੇ ਗੱਡੀ ਦੇਖਦੇ ਦੇਖਦੇ ਇਹਨੇ ਸਹੀ ਕਰਕੇ ਦਿੱਤੀ ਤੇ ਉਹਨੂੰ ਕਹਿੰਦਾ ਵੀ ਚਲੋ ਟਰਾਇਲ ਲਈ ਚੱਲਦੇ ਹਾਂ, ਤੇ ਇਹ ਗਿਆ ਟਰਾਇਲ ਲਈ। ਤੇ ਜਦੋਂ ਟਰਾਇਲ ਲਈ ਗਿਆ ਬਈ, ਉੱਥੇ ਨਾ ਇਹਨੇ ਇੱਕ ਨਾ ਭਾਰੀ ਚੀਜ਼ ਉਹ ਬੰਦੇ ਦੇ ਸਿਰ 'ਚ ਮਾਰੀ। ਉਹ ਭਾਰੀ ਚੀਜ਼ ਮਤਲਬ ਜਾਂ ਇਹ ਗੈਰਜ ਵਾਲਾ ਬੰਦਾ ਸੀ, ਕੋਈ ਥੋੜੀ ਥੋੜੀ ਹੋਊ ਜੇਬ 'ਚ ਜਾਂ ਕੁਛ ਹੋਊ ਹਨਾ, ਗੈਰਜ ਹੁਣ ਹਜ਼ਾਰ ਸਾਧਨ।